ਹਾਂਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰ ਦਿਆਂਗੇ C N S ਬਾਰੇ। ਇਹਦੇ ਬਾਰੇ ਜਾਣਕਾਰੀ ਲੈਂਦੇ ਆਪਾਂ ਡਾਕਟਰ ਕੁਲਵੀਰ ਤੋਂ। ਬਾਈ ਕੁਲਵੀਰ, ਇਹਦੇ ਕੀ ਕੀ ਫਾਇਦੇ ਨੇ C N S ਦੇ?
ਜੀ ਇਹਦੇ ਬਹੁਤ ਸਾਰੇ ਫਾਇਦੇ ਨੇ, ਜਿਵੇਂ ਕਿ ਅੱਜ ਕੱਲ੍ਹ ਆਪਾਂ ਨੂੰ ਪਸ਼ੂਆਂ 'ਚ ਵੀ ਜ਼ਿਆਦਾ ਆਮ ਹੀ ਦਿੱਕਤ ਆ ਰਹੀ ਹੈ ਵੀ ਪਸ਼ੂ ਪਹਿਲਾਂ ਬਸਰੂ ਕਟਰੂ ਬਸਰੂ ਸਿੱਟ ਜਾਂਦਾ ਗਾ ਜਾਂ ਪਸ਼ੂ ਵੀ ਬੱਚਾ ਭੁੱਲ ਜਾਂਦਾ, ਇਹ ਵੀ ਬਹੁਤ ਦਿੱਕਤ ਆ ਰਹੀ ਹੈਗੀ।
ਅੱਛਾ। ਅੱਛਾ।
ਅਤੇ ਫਿਰ ਕਿਸਾਨ ਵੀਰ ਦੁੱਧ ਲਾਉਣ ਵਾਸਤੇ ਟੀਕੇ ਦਾ ਉਪਯੋਗ ਕਰਦਾ, ਜਿਹੜਾ ਕਿ ਨਾ ਤਾਂ ਪਸ਼ੂ ਖਾਤਰ ਵਧੀਆ ਹੈਗਾ ਅਤੇ ਦੂਜਾ ਵੀ ਨਾ ਬੰਦੇ ਖਾਤਰ ਕੋਈ ਲਾਭਦਾਇਕ, ਨਾ ਬੱਚਿਆਂ ਲਈ ਵੀ ਬਹੁਤ ਹਾਨੀਕਾਰਕ ਆ ਉਹ।
ਅੱਛਾ। ਹਾਂ, ਜਿਹੜਾ ਦੁੱਧ ਪੀਂਦਾ ਉਹ ਟੀਕਾ ਲਾ ਕੇ ਬਹੁਤ ਉਹਦੇ ਵਿੱਚ ਉਹ ਆ।
ਹਾਂ, ਬਹੁਤ ਹਾਨੀਕਾਰਕ ਆ ਵੀ ਇਸ ਲਈ ਵੀ ਆਹ ਪ੍ਰੋਡਕਟ ਹੁਣ ਕੰਪਨੀ ਨੇ ਲਾਂਚ ਕੀਤਾ, ਜਿਹੜਾ ਕਿ ਬਹੁਤ ਵਧੀਆ ਰਿਜ਼ਲਟ ਹੈਗਾ।
ਤੇ ਅੱਛਾ।
ਇਹ ਇਕੱਲਾ ਜੇ ਬੱ ਜੇ ਪਸ਼ੂ ਬੱਚਾ ਸਿੱਟ ਜਾਵੇ ਉਹਦੇ ਖਾਤਰ ਨਹੀਂ ਕੰਮ ਕਰਦਾ, ਜੇ ਪਸ਼ੂ ਪਸਮਾ ਨਹੀਂ ਕਰਦਾ ਸਹੀ ਜਾਂ ਬੱਚੀ ਲੱਤ ਮਾਰ ਜਾਂਦਾ ਜਾਂ ਬੱਚੀ ਥਣਾਂ 'ਚ ਦੁੱਧ ਲੈ ਕੇ ਭੱਜ ਜਾਂਦਾ, ਉਹਦੇ ਲਈ ਬਹੁਤ ਵਧੀਆ ਕੰਮ ਕਰਦਾ ਇਹ।
ਅੱਛਾ, ਦੁੱਧ ਲਹਾਉਣ ਵਾਸਤੇ ਵੀ ਆ।
ਹਾਂ, ਅਤੇ ਪਸਮਾ ਕਰਨ ਖਾਤਰ।
ਬਹੁਤ ਵਧੀਆ ਕੰਮ ਹੈ ਇਹਦਾ ਪਸਮਾ ਵਾਸਤੇ। ਅੱਛਾ, ਵੀ ਇਹਨੂੰ ਪਾ ਦਿਓ, ਜੇ ਟੀਕੇ ਦੀ ਵਰਤੋਂ ਨਾ ਕਰੋ, ਇਹਨੂੰ ਵੱਧ ਤੋਂ ਵੱਧ ਇਹਨੂੰ ਪਾਓ ਹਨਾ, ਜਿਹੜੇ ਵੀ ਦਿੱਕਤ ਆ।
ਹਾਂ। ਹਾਂ ਹਾਂ, ਬਹੁਤ ਵਧੀਆ ਰਿਜ਼ਲਟ ਆ ਵੀਰੇ, ਹਾਂ।
ਇਹਦੇ ਰਿਜ਼ਲਟ ਵਧੀਆ ਨੇ ਬਾਈ?
ਬਈ ਪੂਰਾ ਫੁੱਲ ਵਧੀਆ ਨੇ।
ਇਹਦੀ ਡੋਜ਼ ਕਿੰਨੀ ਹੈਗੀ ਕੁਲਵੀਰ?
ਇਹ ਸੌ ਐਮ ਐਲ ਸਵੇਰੇ, ਸੌ ਐਮ ਐਲ ਸ਼ਾਮ ਨੂੰ ਦੇਣਾ। ਇੱਕ ਇਹ 'ਚ ਪਾਊਡਰ ਆਉਂਦਾ ਗਾ, ਉਹ ਤੀਹ ਗ੍ਰਾਮ ਦੇਣਾ ਗਾ ਸਵੇਰੇ ਸ਼ਾਮ।
ਅੱਛਾ। ਉਹ ਤੀਹ ਗ੍ਰਾਮ ਦੇਣਾ, ਜਿਹੜਾ ਲੁੱਕੜਾ ਹੈ ਇਹ?
ਉਹ ਸੌ ਐਮ ਐਲ ਸਵੇਰੇ, ਸੌ ਐਮ ਐਲ ਸ਼ਾਮ ਨੂੰ ਦੇਣਾ।
ਅੱਛਾ, ਇਹ ਕੱਖ ਨੀਰੇ ਚਾਰੇ ਤੋਂ ਕਿੰਨਾ ਕੁ ਟਾਈਮ ਪਹਿਲਾਂ ਜਾਂ ਬਾਅਦ ਚ ਪਾਣੀ ਪੂਣੀ?
ਅਤੇ ਇਹ ਵੀਰੇ ਜਿਵੇਂ ਕਿ ਇਹਦੇ ਲਿਖਿਆ ਹੋਇਆ ਹੈਗਾ ਪੰਤਾਲੀ ਮਿੰਟ ਧਾਰ ਚੋਣ ਤੋਂ ਪਹਿਲਾਂ ਦੇ ਦੇ।
ਜਿਸ ਜਦੋਂ ਕਿਸੇ ਵੀ ਪਸ਼ੂ ਦੀ ਧਾਰ ਕੱਢਣੀ ਆ।
ਧਾਰ ਧਾਰ ਕੱਢਣੀ ਆ, ਉਹ ਤੋਂ ਪਹਿਲਾਂ ਦੇ ਦੇ ਪੰਤਾਲੀ ਮਿੰਟ।
ਗਾਵਾਂ ਮੱਝਾਂ ਵਾਸਤੇ ਆਪਾਂ ਦੇ ਸਕਦੇ ਹਾਂ?
ਹਾਂ, ਦੋਨਾਂ ਖਾਤਰ ਦੇ ਸਕਦੇ ਹਾਂ, ਇਹਦਾ ਕੋਈ ਨੁਕਸਾਨ ਨਹੀਂ ਹੈਗਾ ਗਾ। ਭਾਈ ਸੂਣ ਵਾਲਾ ਪਸ਼ੂ ਹੋਵੇ ਜਾਂ ਕੋਈ ਗੱਭਣ ਹੁੰਦੇ ਨੇ ਪੰਜ ਪੰਜ ਛੇ ਛੇ ਮਹੀਨਿਆਂ ਦੇ, ਭਾਵੇਂ ਜੀ ਤਾਜ਼ਾ ਸੂਆ ਹੈਗਾ।
ਅੱਛਾ। ਅੱਛਾ। ਅੱਛਾ, ਇੱਕ
ਜਿਹੜੇ ਜਿਹੜੀ ਚੀਜ਼ ਖੁਸ਼ ਹੋ ਕੇ ਖਾਂਦਾ ਪਸ਼ੂ, ਉਹ 'ਚ ਦੇ ਦੇ ਇਹ।
ਚਾਹੇ ਆਟੇ 'ਚ ਦੇ ਦਈਏ ਚਾਹੇ।
ਚਾਹੇ ਮਰਜ਼ੀ 'ਚ ਦੇ ਦੇ ਵੀਰੇ।
ਅੱਛਾ, ਵੀ ਪਸ਼ੂ ਦੇ ਅੰਦਰ ਜਾਣਾ ਚਾਹੀਦਾ। ਤੇ ਆਹ ਕਿਹੜਾ ਆ ਗਿਆ ਇਹ ਦੂਜਾ ਬਾਈ?
ਹਾਂ ਹਾਂ। ਇਹ ਸੀ ਐਨ ਐਚ ਗੋਲਡ ਆ ਵੀਰੇ। ਇਹ ਪਹਿਲਾਂ ਆਪਾਂ ਕਿ ਪਸ਼ੂ ਤੋਂ ਪਹਿਲਾਂ ਨਹੀਂ ਪਸ਼ੂ ਪਾਉਂਦੇ ਹੁੰਦੇ ਵਿਟਾਮਿਨ ਐਚ, ਇਹ ਉਹਦੇ ਖਾਤਰ ਆ ਵੀਰੇ, ਲੇਵਾ ਲੂਆ ਵਧੀਆ ਬਣਾਉਣ ਖਾਤਰ, ਜੇ ਕੋਈ ਥਣ 'ਚ ਘਾਟ ਵਾਧ ਆ, ਸਿੱਧੀਆਂ ਹੁੱਦੀਆਂ ਪਹਿਲਾਂ ਆਉਂਦੀਆਂ ਰਹੀਆਂ ਨੇ।
ਹਾਂ ਹਾਂ ਹਾਂ। ਲਹੂ ਲਹੂ ਆਉਂਦਾ ਜਾਂ ਜਿਵੇਂ ਹਨਾ।
ਹਾਂ, ਜਾਂ ਪਸ਼ੂ ਕੋਈ ਥਣ ਚੜ੍ਹਾਇਆ ਜਾਂਦਾ ਉਹਦੇ ਖਾਤਰ।
ਅੱਛਾ।
ਇਹ 'ਚ ਬਹੁਤ ਸਾਰੇ ਸਪਲੀਮੈਂਟ ਪਾਏ ਹੋਏ ਨੇ ਇਹਨਾਂ ਨੇ।
ਅੱਛਾ।
ਅਤੇ ਪਸ਼ੂ ਨੂੰ ਇਕੱਲੇ ਲੇਵੇ ਖਾਤਰ ਨਹੀਂ ਕੰਮ ਕਰਦਾ, ਇਹ ਪਸ਼ੂ ਨੂੰ ਸਾਈਨਿੰਗ ਸੂਲਿੰਗ ਬਹੁਤ ਵਧੀਆ ਸ ਵਧੀਆ ਕਰਦਾ ਗਾ।
ਅੱਛਾ।
ਜਿਹਦੇ ਨਾਲ ਆਪਾਂ ਪਸ਼ੂ ਆਪਾਂ ਜ਼ਿਆਦਾਤਰ ਵੇਚਣ ਵਾਲੇ ਪਸ਼ੂ ਨੂੰ ਪਾਉਂਦੇ ਜਿਹਦੇ ਨਾਲ ਆਪਾਂ ਵਧੀਆ ਰਿਜ਼ਲਟ ਮਿਲਦਾ ਅਤੇ ਆਪਣੇ ਪਸ਼ੂ ਦਾ ਵੀ ਵਧੀਆ ਮੁੱਲ ਮਿਲ ਜਾਂਦਾ ਆਪਾਂ ਨੂੰ ਗਾਹਾਂ।
ਅੱਛਾ, ਜੇਕਰ ਕਿਸੇ ਕਿਸਾਨ ਭਰਾ ਨੂੰ ਕੋਈ ਵੀ ਦਿੱਕਤ ਆਉਂਦੀ ਹੈ ਇਸ ਤਰ੍ਹਾਂ ਦੀ, ਜੇਕਰ ਦੁੱਧ ਲਾਉਣ ਵਿੱਚ ਆਉਂਦੀ ਹੈ ਜਾਂ ਕੋਈ ਹੋਰ, ਉਹਦੇ ਵਾਸਤੇ C N S ਹੈਗਾ। ਅਤੇ ਔਰ ਜੇ ਥਣ ਲੇਵੇ ਵਾਸਤੇ ਜਿਹੜਾ ਆਇਆ ਹੁਣ ਇਹਨਾਂ ਦਾ ਨਵਾਂ ਪ੍ਰੋਡਕਟ, ਇਹ ਹੈਗਾ C N S H gold ਹੈ ਨਾ, ਇਹ ਥਣ ਲੇਵੇ ਵਾਸਤੇ ਹੈਗਾ।
ਹਾਂ ਹਾਂ, ਸੂਣ ਤੋਂ ਪਹਿਲਾਂ ਪਾਵੇ ਪਸ਼ੂ ਨੂੰ।
ਸੂਣ ਤੋਂ ਪਹਿਲਾਂ ਪੈਂਦਾ ਇਹ ਆ, ਜਦੋਂ ਕਈ ਵਾਰ ਬੱਚਾ ਬੁੱਚਾ ਮਰ ਜੇ ਜਿਹੜਾ, ਜਾਂ ਮੰਨ ਵੀ ਦੁੱਧ ਘੱਟ ਲਾਉਂਦੀਆਂ ਨੇ ਮੱਝਾਂ ਹਨਾ, ਗਾਵਾਂ, ਉਹਨਾਂ ਵਾਸਤੇ ਹੈਗਾ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।